ਉਹ ਜਿਹੜੇ ਪੁਜਾਰੀ ਜੀ ਨੇ ਖੰਡ ਵਾਲਾ ਥਾਕਰਦਵਾਰ ਮੰਦਿਰ ਦੇ ਇਹਨਾਂ ਨੇ 68 ਥਾਣੇ ਜਾ ਕੇ ਇਤਲਾਹ ਦਿੱਤੀ ਸੀ ਕਿ ਸਾਡੇ ਕੋਈ ਆਵਾਜ਼ ਤੇ ਇਦਾਂ ਦਾ ਮਤਲਬ ਧਮਾਕਾ ਹੋਇਆ ਉਸ ਤੇ तकरीबन 2 ਵਜੇ ਸਾਡੇ ਕੋਈ ਇਨਸੀਡੈਂਟ ਦੀ ਰਿਪੋਰਟ ਆਈ ਉਸ ਤੋਂ ਬਾਅਦ ਮੈਂ ਤੇ ਸਾਰੇ ਬਾਕੀ ਪੁਲਿਸ ਆਫਸਰ ਸੀਨੇ ਅਸੀਂ ਮੌਕੇ ਤੇ ਆ ਗਏ ਸੀਗੇ ਔਰ ਇਹਦੇ ਚ ਜਿਹੜੀ ਗੱਲ ਸਾਹਮਣੇ ਆਈ ਹੈ ਜਾਨੀ ਮਾਲੀ ਨੁਕਸਾਨ ਇਹਨਾਂ ਨਹੀਂ ਹੋਇਆ ਪਰ ਜਾਨੀ ਤਾਂ ਬਿਲਕੁਲ ਨਹੀਂ ਹੋਇਆ ਮਾਲੀ ਦੇ ਵਿੱਚ ਸ਼ੀਸ਼ੇ ਟੁੱਟੇ ਆ ਤੇ ਕੁਝ ਜਿਹੜਾ ਪਰਛਤੀ ਸੀਗੀ ਉਹਨੂੰ ਡੈਮੇਜ ਹੋਇਆ ਸੀਗਾ ਔਰ ਸੀਸੀਟੀਵੀ ਜਦੋਂ ਅਸੀਂ ਦੇਖਿਆ ਤਾਂ ਉਦੇ ਦੋ ਬੰਦੇ ਸਾਨੂੰ ਫਿਕਰ ਹੋਏ ਆ ਜਿਹੜੇ ਮੌਕੇ ਤੇ ਆ ਕੇ ਤੇ ਕੋਈ ਚੀਜ਼ ਛੁੱਟਦੇ ਆ ਤੇ ਉਥੋਂ ਭੱਜ ਰਹੇ ਨੇ ਉਹਨਾਂ ਨੂੰ ਸਾਡੀਆਂ ਟੀਮਾਂ ਫੋਲੋ ਕਰ ਰਹੀਆਂ ਬੜੀ ਸਿੰਪਲ ਗੱਲ ਹੈ ਕਿ ਪਾਕਿਸਤਾਨ ਦੀ ਜਿਹੜੀ ਇਹ ਸਾਜ਼ਿਸ਼ ਹੈ ਟਾਈਮ ਟੂ ਟਾਈਮ ਛੇੜਾਰਤ ਕਰਦੇ ਰਹਿੰਦੇ ਆ ਔਰ ਤੁਸੀਂ ਜੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਵੇਂ ਪਹਿਲਾਂ ਵੀ ਜਿਹੜੇ ਕੋਈ ਇਨਸੀਡੈਂਟ ਹੋਏ ਨੇ ਸਾਰੇ ਆਪਾਂ ਟਰੇਸ ਕੀਤੇ ਆ ਔਰ ਇਹ ਵੀ ਬੜੇ ਜਲਦੀ ਟਰੇਸ ਹੋ ਜਾਏਗਾ ਸੋ ਮੈਂ ਤੁਹਾਡੇ ਰਾਹੀਂ ਸਾਰੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਅਸੀਂ ਸਾਰੇ ਦਿਨ ਰਾਤ ਉਹਨਾਂ ਦੀ ਸਿਕਿਉਰਿਟੀ ਨੂੰ ਪਹਿਰਾ ਦਿੰਨੇ ਆ ਅਸੀਂ ਔਰ ਜਦੋਂ ਇਹ ਇਨਸੀਡੈਂਟ ਦੀ ਰਿਪੋਰਟ ਹੋਈ ਸਾਰੇ ਪੁਲਿਸ ਮੌਕੇ ਤੇ ਆ ਗਈ ਫੋਰੈਂਸਿਕ ਟੀਮ ਜਿਹੜੀ ਹੈ ਉਹ ਵੀ ਮੌਕੇ ਤੇ ਅਸੀਂ ਬੁਲਾ ਲਈ ਸੀ ਉਹਨਾਂ ਨੇ ਵੀ ਸਾਰਾ ਆਪਣਾ ਸੈਂਪਲਿੰਗ ਕਰ ਲਈ ਹੈ ਸਾਰੇ ਟੋਟਲ ਡੈਬਰੀ ਦੀ ਔਰ ਉਹ ਵੀ ਕਾਰਵਾਈ ਜਿਹੜੀ ਚੱਲ ਰਹੀ ਹੈ ਤਾਂ ਕਿ ਸਾਨੂੰ ਪਤਾ ਲੱਗ ਜਾਏ ਕਿ ਕਿਸ ਤਰ੍ਹਾਂ ਦਾ ਮਟੀਰੀਅਲ ਯੂਜ਼ ਹੋਇਆ ਉਹਦੇ ਵਿੱਚ ਬਾਕੀ ਹੁਣ ਮੰਦਰ ਕਮੇਟੀ ਨਾਲ ਤੇ ਲੋਕੀ ਤਾਂ ਮੈਨੂੰ ਰਾਤ ਵੀ ਸਾਰੇ ਮਿਲਦੇ ਰੇ ਮੈਂ ਸਵੇਰੇ ਇੱਥੋਂ ਕਿਉਂਨ ਸਾਢੇ 5 ਪੌਣੇ 6 ਵਜੇ ਗਿਆ ਤੇ ਸਾਰਿਆਂ ਨਾਲ ਗੱਲਬਾਤ ਹੋ ਗਈ ਸੀਗੀ ਬਾਕੀ ਇੱਥੇ ਅਸੀਂ ਵਰਕ ਕਰਕੇ ਇਹਨੂੰ ਇਮੀਡੀਏਟਲੀ ਟ੍ਰੇਸ ਕਰਾਂਗੇ ਔਰ ਇਹਦਾ ਮੈਂ ਤੁਹਾਡੇ ਰਾਹੀਂ ਚੇਤਾਵਨੀ ਵੀ ਦੇਣਾ ਚਾਹੁੰਦਾ ਇਹੋ ਜਿਹੇ 엘ਮੈਂਟਸ ਨੂੰ ਇਹੋ ਜਿਹੀਆਂ ਗਲਤੀਆਂ ਜਦੋਂ ਕਰਦੇ ਨੇ ਉਹਨਾਂ ਨੂੰ ਸਖਤ ਇਹਦੇ ਜਿਹੜੇ ਰਿਜ਼ਲਟ ਹੈ ਉਹ ਭੁਗਤਣੇ ਪੈਣਗੇ ਸਿੰਘ ਸਾਹਿਬ ਅਸੀਂ ਦੇਖ ਰਹੇ ਹਾਂ ਇਹ ਲਗਾਤਾਰ ਮੰਦਰਾਂ ਦੇ ਉੱਤੇ ਬੀਤੇ ਦਿਨ ਜੇਕਰ ਅਸੀਂ ਦੇਖੀਏ ਦਰਬਾਰ ਸਾਹਿਬ ਦੇ ਇੱਥੇ ਵੀ ਇੱਕ ਪ੍ਰਵਾਸੀ ਨੇ ਵੜ ਕੇ ਤਾਂ ਉੱਥੇ ਲੜਬਾਜ਼ੀ ਕੀਤੀ ਹੈ ਅੱਜ ਮੰਦਰ ਤੇ ਹੋਇਆ ਹੈ ਅਸੀਂ ਕਿਵੇਂ ਦੇਖ ਰਹੇ ਹਾਂ ਇਹ ਜਾਣਬੁੱਝ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਦੇਖੋ ਇਹ ਸਾਡੀ ਇੱਕ ਸੋਸ਼ਲ ਹੈਪਕ ਦਰਬਾਰ ਸਾਹਿਬ ਵਾਲਾ ਇਨਸੀਡੈਂਟ ਤਾਂ ਬਿਲਕੁਲ ਹੀ ਡਿਫਰੈਂਟ ਹੈ ਤੁਸੀਂ ਦੇਖੀਏ ਵੀ ਉਹ ਯਮਨਾਨਗਰ ਦਾ ਰਹਿਣ ਵਾਲਾ ਬੰਦਾ ਉਹ ਘਰੋਂ ਵੀ ਉਹਦੀ ਕਾਫੀ ਡਿਸਪਿਊਟ ਸੀਗੇ ਔਰ ਉਸ ਸਟੇਟ ਦੇ ਵਿੱਚ ਆ ਕੇ ਗੁਰੂ ਨਾਨਕ ਦਾ ਸਰਾ ਦੇ ਉੱਤੇ ਉਹ ਬੰਦਾ ਘੁੰਮ ਰਿਹਾ ਸੀ ਸੇਵਾਦਾਰ ਜਦੋਂ ਨੇ ਜਦੋਂ ਉਹਨੂੰ ਥੱਲੇ ਉਤਾਰਿਆ ਤਾਂ ਉਹਨੇ ਉਹ ਉਹ ਥੱਲੇ ਇੰਗਲੈਂਡ ਕਰਦਾ ਕਿੰਨੀ ਆਈਡੀ ਲਗਾਉਂਦੀ ਉਹ ਜਦੋਂ ਉਹ ਫੜਨ ਗਿਆ ਉਥੇ ਰੋਡ ਪਿਆ ਸੀ ਰੋਡ ਸਮਾਉਣ ਲੱਗ ਗਿਆ ਉਹਦੇ ਵੀ ਸੱਟ ਲੱਗੀ ਫਿਰ ਦੂਜੇ ਸੇਵਾਦਾਰ ਆ ਗਏ ਇਸ ਦਰਜੋ ਕੇ ਅਰੈਸਟ ਹੋ ਗਿਆ ਉਹਦਾ ਤਾਂ ਇੰਨਾ ਕੋਈ ਤੱਲਕ ਹੀ ਨਹੀਂ ਉਹਦੇ ਘਰ ਆ ਦੋ ਪੁੱਛਿਆ ਕਿ ਉਹ ਕਹਿੰਦਾ ਤਿੰਨ ਦਿਨ ਪਹਿਲਾਂ ਹੀ ਅਮਨਗਰ ਤੋਂ ਆਇਆ ਸੀ ਠੀਕ ਹੈ ਸੋ ਜਿਹੜੇ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਪਾਕਿਸਤਾਨ ਜਿਹੜੀ ਆਈਐਸਆਈ ਹੈ ਜਾਂ ਹੋਰ ਹੈ ਉਹ ਇਸ ਤਰ੍ਹਾਂ ਦੇ ਸਾਡੇ ਜਿਹੜੇ ਚਿੱਤੇ ਪੜਕਾ ਕੇ ਇਹੋ ਜੇ ਕੰਮ ਕਰਾਉਂਦੇ ਰਹਿੰਦੇ ਜੇ ਤੁਸੀਂ ਪਿਛਲੇ ਸਾਰੇ ਕੇਸ ਅੱਪਾ ਜਦੋਂ ਟਰੇਸ ਕੀਤੇ ਆ ਵੀ ਦੇਖੋ ਕਿ ਕਿਸ ਤਰ੍ਹਾਂ ਦੇ ਬੈਕਗਰਾਉਂਡ ਦੇ ਇਕਨੋਮਿਕ ਬੜੇ ਸੀਗੇ ਉਹ ਲੋਕਾਂ ਨੂੰ ਲੁਭਾ ਕੇ ਇਸ ਕੰਮ ਚ ਪਾਇਆ ਗਿਆ ਤੋਂ ਔਰ ਪੰਜਾਬ ਪੁਲਿਸ ਨੇ ਸਾਰੇ ਕੇਸ ਟ੍ਰੇਸ ਕੀਤੇ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਵੀ ਸਾਰੇ ਕੇਸ ਸਾਡੇ ਟ੍ਰੇਸ ਹੈ ਔਰ ਇਹਨੂੰ ਵੀ ਅਸੀਂ ਬੜੀ ਜਲਦੀ ਟ੍ਰੇਸ ਕਰਾਂਗੇ ਰਾਤ ਦੇ ਹੀ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਔਰ ਸਾਨੂੰ ਬੜੇ ਵਾਈਟਲ ਕਲੂਜ਼ ਉਹ ਚ ਮਿਲੇ ਆ ਜਿਹੜੇ ਕਿ ਤੁਹਾਡੇ ਨਾਲ ਇਸ ਵੇਲੇ ਸ਼ੇਅਰ ਨਹੀਂ ਕਰ ਸਕਦੇ ਸੀ ਸੀਸੀਟੀਵੀ ਆਈ ਸਾਹਮਣੇ ਸਰ ਬਿਲਕੁਲ ਜੀ ਪੰਜਾਬ ਦੇ ਮਾਹੌਲ ਨੂੰ ਸਰ ਖਰਾਬ ਕਰਨ ਦੀ ਕਿਹੜੇ ਸ਼ਰਤ ਜਿਹੜੀ ਕੀਤੀ ਜਾ ਰਹੀ ਹੈ ਦੇਖੋ ਮੈਂ ਤਾਂ ਪਾਕਿਸਤਾਨ ਲਗਾਤਾਰ ਇਸ ਕੰਮ ਤੁਸੀਂ ਆਪਣੀ ਜਾਨ ਨੂੰ ਉਹਨਾਂ ਦੇ ਕਹਿ ਤੋ ਨਾ ਖੇਡੋ ਉੜ ਕੇ ਅਲਟੀਮੇਟਲੀ ਜੇਲਾ ਵਿੱਚ ਤੁਸੀਂ ਜਾਣੇ ਹੋ ਔਰ ਜਿਹੜੀ ਪੁਲਿਸ ਦਾ ਜਿਹੜਾ ਤੁਹਾਡੇ ਖਿਲਾਫ ਐਕਸ਼ਨ ਹੈ ਉਹ ਵੀ ਤੁਸੀਂ ਫੇਸ ਕਰਦੇ ਸਰ ਜਿਹੜੀ ਸੀਸੀਟੀਵੀ ਅਸੀਂ ਦੇਖ ਰਹੇ ਆ ਉਹਦੇ ਵਿੱਚ ਜਿਹੜਾ ਇੱਕ ਝੰਡਾ ਵੀ ਅੱਗੇ ਲਗਾਇਆ ਹੋਇਆ ਉਹ ਪਤਾ ਲੱਗੇ ਕਿਸ ਚੀਜ਼ ਦਾ ਝੰਡਾ ਹੈ ਕਿਉਂਕਿ ਉਹ ਸਾਰੀਆਂ ਗੱਲਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਭਾਈ ਸਾਹਿਬ ਤੁਹਾਡੇ ਸਾਹਮਣੇ ਜਲਦੀ ਰਿਵੀਲ ਕਰ ਦੇਾਂਗੇ ਪਹਿਲਾਂ ਵੀ ਤੁਹਾਨੂੰ ਸਾਰੀ ਆਪਾਂ ਟਾਈਮ ਟੂ ਟਾਈਮ ਦੱਸਦੇ ਰਹੇ ਹਾਂ ਪਰ ਇਸ ਸਟੇਜ ਦੇ ਉੱਤੇ ਜੇ ਆਪਾਂ ਗੱਲ ਕਰਾਂਗੇ ਉਹ ਹੈਂਪਰ ਹੋ ਜਾਂਦੀ ਹੈ ਇਨਵੈਸਟੀਗੇਸ਼ਨ ਬਾਕੀ ਵੀ ਆਰ ਇਨ ਟੋਟ ਪ੍ਰੋਬਲਮ ਨਹੀਂ ਇਸ ਨੇ ਸ਼ਰਾਰਤ ਕੀਤੀ ਆ ਤੁਹਾਨੂੰ ਆਪ ਲੱਭਣ ਦੇ ਵਿੱਚ ਸਮਰਾਤਾ ਔਰ ਲੱਭਾਂਗੇ ਹਾਰਾਂ ਬਿਲਕੁਲ ਠੀਕ ਹੈ